ਬੰਦਾ ਸਿੰਘ ਬਹਾਦਰ ਵਜ਼ੀਰ ਖਾਨ ਦੀਆਂ ਸੈਨਿਕ ਚੌਕੀਆਂ ਤੇ ਕਬਜ਼ਾ ਕਰਦਾ ਹੋਇਆ ਸਰਹੰਦ ਤੇ ਚੜ੍ਹਾਈ ਕਰਨ ਦੇ ਲਈ ਅੱਗੇ ਵਧ ਰਿਹਾ ਸੀ। ਮਾਝੇ ਤੇ ਦੁਆਬੇ ਦੇ ਸਿੰਘਾਂ ਦਾ ਤਗੜਾ ਜੱਥਾ ਬੰਦਾ ਸਿੰਘ ਬਹਾਦਰ ਦੇ ਨਾਲ ਰਲਣ ਦੇ ਲਈ ਤੁਰ ਪਿਆ। ਸਤਲੁਜ ਦੇ ਕੰਢੇ ਮਲੇਰਕੋਟਲਾ ਤੇ ਰੋਪੜ ਦੀਆਂ ਸ਼ਾਹੀ ਫੌਜਾਂ ਨੂੰ ਖਦੇੜਦਿਆਂ ਹੋਇਆਂ ਸਿੰਘਾਂ ਦਾ ਇਹ ਜੱਥਾ ਬੰਦਾ ਸਿੰਘ ਬਹਾਦਰ ਦੇ ਨਾਲ ਚੱਪੜ ਚਿੜੀ ਦੇ ਮੈਦਾਨ ਵਿੱਚ ਆ ਰਲਿਆ। ਇਹ ਮੈਦਾਨ ਸਰਹੰਦ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈ। ਵਜ਼ੀਰ ਖਾਨ ਦੇ ਕੋਲ ਹਥਿਆਰਬੰਦ ਸੈਨਾ ਸੀ, ਜਿਨ੍ਹਾਂ ਪਾਸ ਹਾਥੀ, ਘੋੜੇ, ਬੰਦੂਕਾਂ, ਨੇਜੇ ਤੇ ਤੋਪਾਂ ਸਨ, ਪਰ ਸੈਨਾ ਦੇ ਵਿੱਚ ਹੌਸਲੇ ਦੀ ਘਾਟ ਸੀ। ਬੰਦਾ ਸਿੰਘ ਬਹਾਦਰ ਜੀ ਦੇ ਪਾਸ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਉੱਤੇ ਮਰ ਮਿਟਣ ਵਾਲੇ ਬਹਾਦਰ ਸਿੰਘ ਸਨ। ਬੰਦਾ ਸਿੰਘ ਬਹਾਦਰ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾ ਕੇ ਸਿੰਘਾਂ ਨੂੰ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਸਵੇਰੇ ਤੋਂ ਸ਼ਾਮ ਤੱਕ ਲੜਾਈ ਹੁੰਦੀ ਰਹੀ। ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਲਲਕਾਰਿਆ, ਤੂੰ ਮੇਰੇ ਗੁਰੂ ਦੇ ਸਾਹਿਬਜ਼ਾਦਿਆਂ ਦਾ ਕਾਤਲ ਹੈ, ਤੇਰਾ ਗੁਨਾਹ ਮੁਆਫ ਕਰਨ ਲਾਇਕ ਨਹੀਂ ਹੈ। ਇਹ ਕਹਿ ਕੇ ਬੰਦਾ ਸਿੰਘ ਬਹਾਦਰ ਨੇ ਇੱਕ ਭਰਵੇਂ ਵਾਰ ਨਾਲ ਉਸ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ। ਮੁਗਲ ਸੈਨਾ ਮੈਦਾਨ ਛੱਡ ਕੇ ਭੱਜ ਗਈ ਅਤੇ ਚੱਪੜ ਚਿੜੀ ਦੇ ਇਸ ਜੰਗ ਵਿੱਚ ਸਿੰਘਾਂ ਦੀ ਜਿੱਤ ਹੋਈ।